ਬਾਬਾ ਅਟਲ ਰਾਏ ਛੋਟੀ ਉਮਰ ਵਿੱਚ ਕੁਝ ਅਸਾਧਾਰਨ ਚਮਤਕਾਰਾਂ ਲਈ ਜਾਣੇ ਜਾਂਦੇ ਹਨ। ਇੱਕ ਕਹਾਣੀ ਦੇ ਅਨੁਸਾਰ ਬਾਬਾ ਅਟਲ ਰਾਏ ਦੇ ਪਿਆਰੇ ਸਾਥੀ ਮੋਹਨ ਦੀ ਸੱਪ ਦੇ ਡੰਗਣ ਨਾਲ ਮੌਤ ਹੋ ਗਈ ਸੀ। ਬਾਬਾ ਅਟਲ ਨੇ ਮੋਹਨ ਦੇ ਮਾਪਿਆਂ ਅਤੇ ਹੋਰਾਂ ਨੂੰ ਡੂੰਘੇ ਦੁੱਖ ਵਿੱਚ ਦੇਖਿਆ। ਬਾਬਾ ਅਟਲ ਨੇ ਕਿਹਾ, ਨਹੀਂ, ਮੋਹਨ ਮਰ ਨਹੀਂ ਸਕਦਾ, ਮੈਂ ਉਸ ਨੂੰ ਜਗਾਵਾਂਗਾ। ਇਸ ਦੇ ਨਾਲ ਬਾਬਾ ਅਟਲ ਰਾਏ ਮੋਹਨ ਦੇ ਕਮਰੇ ਵਿੱਚ ਗਏ ਅਤੇ ਉਸ ਨੂੰ ਕਿਹਾ, ਮੋਹਨ, ਉੱਠੋ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ ਅਤੇ ਆਪਣੀਆਂ ਅੱਖਾਂ ਖੋਲੋ। ਇਹ ਸੁਣ ਕੇ ਮੋਹਨ ਨੇ ਆਪਣੀਆਂ ਅੱਖਾਂ ਖੋਲ ਦਿੱਤੀਆਂ, ਭਾਵੇਂ ਉਸ ਨੂੰ ਮਰਿਆਂ ਸਾਢੇ ਚਾਰ ਘੰਟੇ ਹੋ ਗਏ ਸਨ। ਮੋਹਨ ਦੇ ਪੁਨਰ ਉਥਾਨ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਜਦੋਂ ਬਾਬਾ ਅਟਲ ਰਾਏ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੂੰ ਆਪਣੇ ਪੁੱਤਰ ਦੇ ਕੰਮਾਂ ਬਾਰੇ ਪਤਾ ਲੱਗਾ ਤਾਂ ਉਹ ਬਿਲਕੁਲ ਵੀ ਖੁਸ਼ ਨਹੀਂ ਹੋਏ। ਉਹਨਾਂ ਕਿਹਾ ਕਿ ਸਾਨੂੰ ਪਰਮਾਤਮਾ ਦੀ ਇੱਛਾ ਦੀ ਪਾਲਣਾ ਕਰਨੀ ਚਾਹੀਦੀ ਹੈ। ਬਾਬਾ ਅਟਲ ਰਾਏ ਜੀ ਨੇ ਆਪਣੇ ਗੁਰੂ ਪਿਤਾ ਕੋਲੋਂ ਤੋਂ ਮੁਆਫੀ ਮੰਗੀ ਅਤੇ ਕੌਲਸਰ ਝੀਲ ਦੇ ਕੰਢੇ ਗਏ ਅਤੇ ਨੌਂ ਸਾਲ ਦੀ ਛੋਟੀ ਉਮਰ ਵਿੱਚ ਆਪਣਾ ਸਰੀਰ ਤਿਆਗ ਦਿੱਤਾ। ਉਹ ਸਥਾਨ ਅੱਜ ਗੁਰਦੁਆਰਾ ਬਾਬਾ ਅਟਲ ਸਾਹਿਬ ਦੇ ਨਾਮ ਨਾਲ ਮਸ਼ਹੂਰ ਹੈ, ਜਿੱਥੇ ਬਹੁਤ ਸਾਰੇ ਸ਼ਰਧਾਲੂ ਰੋਜ਼ਾਨਾ ਮੱਥਾ ਟੇਕਦੇ ਹਨ। ਸਿੱਖ ਧਰਮ ਨਾਲ ਜੁੜੇ ਰਹਿਣ ਲਈ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬਾਬਾ ਅਟਲ ਰਾਏ ਦੇ ਚਮਤਕਾਰਾਂ ਬਾਰੇ ਤੁਹਾਡੇ ਵਿਚਾਰ ਸਾਂਝਾ ਕਰੋ।